Good morning, dear students. Good morning, ਪਿਆਰੇ ਪਿਆਰੇ ਬੱਚਿਓ। How are you? ਤੁਹਾਡਾ ਕੀ ਹਾਲ ਹੈ? ਵਧੀਆ ਹੋ? ਅੱਛਾ ਜੀ, ਤੇ ਅੱਜ ਦਾ ਦਿਨ ਹੈ 5 ਦਸੰਬਰ, 5 ਦਸੰਬਰ, ਫਰਾਈਡੇ, ਸ਼ੁੱਕਰਵਾਰ। ਸੋ ਅੱਜ ਦਾ ਵਿਚਾਰ ਹੈ ਸਮਾਂ ਅਨਮੋਲ ਹੈ। ਮੇਰੇ ਪਿਆਰੇ ਬੱਚਿਓ, ਸਮਾਂ ਬਹੁਤ ਕੀਮਤੀ ਹੈ, ਇਸ ਨੂੰ ਕਦੀ ਵੀ ਜ਼ਾਇਆ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਸਮਾਂ ਇੱਕ ਵਾਰੀ ਹੱਥੋਂ ਲੰਘ ਜਾਂਦਾ ਹੈ, ਉਹ ਦੁਬਾਰਾ ਵਾਪਸ ਨਹੀਂ ਆਉਂਦਾ। ਹੁਣ ਜਿਵੇਂ ਬੱਚਿਓ, ਤੁਹਾਡਾ ਸਕੂਲ ਹੈ, ਤੁਹਾਡੀਆਂ ਕਲਾਸਿਸ ਹੈ, ਜਿਹੜੀ ਕਲਾਸ ਤੁਸੀਂ ਪਾਸ ਕਰ ਲਈ ਹੈ, ਕੀ ਉਹ ਕਲਾਸ ਦੁਬਾਰਾ ਆਏਗੀ? ਨਹੀਂ ਨਾ। ਪਰ ਅਗਰ ਉਸ ਕਲਾਸ ਦੇ ਵਿੱਚ ਤੁਹਾਡੇ ਨੰਬਰ ਚੰਗੇ ਨਾ ਆਏ ਤੇ ਉਹ ਦੁਬਾਰਾ ਸਹੀ ਨਹੀਂ ਹੋ ਸਕਦੇ, ਉਹ ਫਿਰ ਓਨੇ ਦੇ ਓਨੇ ਹੀ ਰਹਿਣਗੇ। ਇਸ ਕਰਕੇ ਸਮਾਂ ਕਦੇ ਵੀ ਬਰਬਾਦ ਨਹੀਂ ਕਰਨਾ ਚਾਹੀਦਾ। ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਇੱਕ ਵਾਰੀ ਇੱਕ ਬੱਚਾ ਸੀ, ਉਹਦਾ ਨਾਂ ਸੀ ਬੰਟੀ। ਬੰਟੀ ਬਹੁਤ ਆਲਸੀ ਸੀ। ਉਹ ਹਮੇਸ਼ਾ ਹੀ ਜਾਂ ਤਾਂ ਸੁੱਤਾ ਰਹਿੰਦਾ ਹੈ ਨਾ, ਜਾਂ ਖੇਡਾਂ ਖੇਡਦਾ ਰਹਿੰਦਾ। ਜਦੋਂ ਉਹਨੂੰ ਪੜ੍ਹਾਈ ਦੀ ਗੱਲ ਕਰਦੇ, ਕਿਤਾਬਾਂ ਉਹਦੇ ਮੂੰਹ ਤੇ ਪਈਆਂ ਹੁੰਦੀਆਂ, ਕਦੀ ਇੱਧਰ ਪਈਆਂ ਹੁੰਦੀਆਂ, ਤੇ ਉਹ ਹਮੇਸ਼ਾ ਆਲਸ ਮਾਰਦਾ ਸੀ। ਯਾਨੀ ਕਿ ਹਮੇਸ਼ਾ ਹੀ ਉਹ ਸਮਾਂ ਬਰਬਾਦ ਕਰਦਾ ਰਹਿੰਦਾ ਸੀ, ਕਦੀ ਇੱਧਰ ਕਦੀ ਉੱਧਰ। ਸਮੇਂ ਦੀ ਉਹਨੂੰ ਬਿਲਕੁਲ ਕਦਰ ਨਹੀਂ ਸੀ। ਕਦੀ ਟੀਵੀ ਦੇਖਦਾ ਸੀ, ਕਦੀ ਮੋਬਾਈਲ ਤੇ ਗੇਮਾਂ ਖੇਡਦਾ ਸੀ। ਇਸ ਤਰ੍ਹਾਂ ਉਹ ਸਮਾਂ ਬਰਬਾਦ ਕਰਦਾ ਸੀ। ਇੱਕ ਦਿਨ ਟੀਚਰਸ ਡੇ ਸੀ, ਹੈ ਨਾ, ਅਧਿਆਪਕ ਦਿਵਸ ਹੁੰਦਾ ਨਾ, ਤੁਸੀਂ ਹੁਣੇ ਅਧਿਆਪਕ ਦਿਵਸ ਪਿੱਛੇ ਜਿਹੇ ਸਤੰਬਰ ਦੇ ਮਹੀਨੇ ਮਨਾਇਆ। ਅਧਿਆਪਕ ਦਿਵਸ ਸੀ ਤੇ ਬੱਚਿਆਂ ਨੇ ਆਪਣੀ ਮੈਡਮ ਨੂੰ ਫੁੱਲ ਦਿੱਤੇ। ਮੈਡਮ ਬਹੁਤ ਖੁਸ਼ ਹੋਈ, ਉਹਨੇ ਸਾਰੇ ਬੱਚਿਆਂ ਨੂੰ ਚਾਕਲੇਟ ਦਿੱਤੀਆਂ, ਲੇਕਿਨ ਬੰਟੀ ਨੂੰ ਚਾਕਲੇਟ ਨਹੀਂ ਮਿਲੀ। ਕਿਉਂ? ਕਿਉਂਕਿ ਆਲਸ ਦੇ ਮਾਰੇ ਉਸ ਦਿਨ ਉਹ ਜਲਦੀ ਉੱਠ ਨਹੀਂ ਸਕਿਆ ਤੇ ਸਕੂਲ ਲਈ ਲੇਟ ਹੋ ਗਿਆ, ਹੈ ਨਾ। ਉਹਨੇ ਸਮੇਂ ਦੀ ਕਦਰ ਨਹੀਂ ਕੀਤੀ, ਕਿਉਂਕਿ ਉਹ ਲੇਟ ਹੋ ਗਿਆ, ਉਹਨੂੰ ਚਾਕਲੇਟ ਵੀ ਨਹੀਂ
ਮਿਲੀ। ਤੇ ਫੇਰ ਉਹਦੀ ਮੰਮੀ ਨੇ ਉਹਨੂੰ ਸਮਝਾਇਆ ਕਿ ਟਾਈਮ is precious, ਸਮਾਂ ਬਹੁਤ ਕੀਮਤੀ ਹੈ, ਇਹਨੂੰ ਇੱਦਾਂ ਹੀ ਨਹੀਂ ਗਵਾਉਣਾ ਚਾਹੀਦਾ। ਫਿਰ ਉਹ ਬੱਚਾ ਬਹੁਤ ਸੁਧਰ ਗਿਆ, ਉਹਨੇ ਸਮੇਂ ਦੀ ਕਦਰ ਕੀਤੀ, ਉਹ ਸਮੇਂ ਸਿਰ ਉੱਠਣ ਲੱਗਾ, ਸਮੇਂ ਸਿਰ ਬੈਠਣ ਲੱਗਾ, ਸਮੇਂ ਸਿਰ ਪੜ੍ਹਨ ਲੱਗ ਪਿਆ ਤੇ ਹਮੇਸ਼ਾ ਸਾਰਾ ਕੰਮ ਸਮੇਂ ਸਿਰ ਕਰਨ ਲੱਗ ਪਿਆ। ਇਸ ਤਰ੍ਹਾਂ ਰੋਜ਼ ਪੜ੍ਹਾਈ ਕਰਨ ਨਾਲ, ਸਮੇਂ ਸਿਰ ਪੜ੍ਹਾਈ ਕਰਨ ਨਾਲ ਜਮਾਤ ਵਿੱਚੋਂ ਫਸਟ ਆਇਆ। ਜਦੋਂ ਜਮਾਤ 'ਚੋਂ ਫਸਟ ਆਇਆ ਤੇ ਫਿਰ ਉਹਦੀ ਮੰਮੀ ਨੇ ਉਹਨੂੰ ਗਿਫਟ ਵੀ ਦਿੱਤਾ ਤੇ ਚਾਕਲੇਟਸ ਵੀ ਲੈ ਕੇ ਦਿੱਤੀਆਂ।
ਸੋ ਬੱਚਿਓ, ਤੁਸੀਂ ਵੀ ਇਸੇ ਤਰ੍ਹਾਂ ਸਮੇਂ ਦੀ ਕਦਰ ਕਰਨੀ ਹੈ। ਸਮੇਂ ਸਿਰ ਉੱਠਣਾ ਹੈ, ਸਮੇਂ ਸਿਰ ਬੈਠਣਾ ਹੈ, ਸਮੇਂ ਸਿਰ ਪੜ੍ਹਨਾ ਹੈ, ਸਮੇਂ ਸਿਰ ਖਾਣਾ ਹੈ ਤੇ ਸਮੇਂ ਸਿਰ ਹੀ ਟੀਵੀ ਵੀ ਦੇਖਣਾ ਹੈ। ਲੋੜ ਤੋਂ ਵੱਧ ਟੀਵੀ ਨਹੀਂ ਦੇਖਣਾ ਹੈ। ਤੇ ਬੱਚਿਓ, ਹੁਣ ਵੇਲਾ ਹੈ ਐਕਟੀਵਿਟੀਜ਼ ਦਾ। ਅੱਜ ਦੀਆਂ ਐਕਟੀਵਿਟੀਜ਼ ਨੇ ਰਾਈਮਸ। ਰਾਈਮਸ ਹੁੰਦੀਆਂ ਨੇ ਪੋਇਮਸ ਤੇ ਹੋਰ ਅੱਗੇ ਹੈਗੇ ਐਕਸ਼ਨ ਵਰਡਸ।
ਐਕਸ਼ਨ ਵਰਡਸ ਕਿਹੜੇ ਹੁੰਦੇ ਨੇ? ਜਿਨ੍ਹਾਂ ਨਾਲ ਕੰਮ ਹੁੰਦਾ ਹੈ, ਜਿਵੇਂ ਸੌਣਾ, ਉੱਠਣਾ, ਜਾਗਣਾ, ਤਾੜੀਆਂ ਮਾਰਨਾ, ਬੈਠਣਾ, ਹੈ ਨਾ? ਜਿਹਦੇ ਨਾਲ ਅਸੀਂ ਕੁਝ ਕਰਦੇ ਹਾਂ, ਕੁਝ ਐਕਟੀਵਿਟੀ ਕਰਦੇ ਹਾਂ, ਉਹ ਐਕਸ਼ਨ ਵਰਡਸ ਹੁੰਦੇ ਨੇ, ਠੀਕ ਹੈ? ਉਸ ਤੋਂ ਅਗਲੀ ਐਕਟੀਵਿਟੀ ਹੈ ਇੰਟਰੋਡਕਸ਼ਨ। ਜਿਵੇਂ ਤੁਸੀਂ ਆਪਣਾ ਮਾਈਸੈਲਫ ਦੱਸਦੇ ਹੋ ਕਿ ਮੇਰਾ ਨਾਮ ਇਹ ਹੈ, ਮੈਂ ਇਹ ਜਮਾਤ ਵਿੱਚ ਪੜ੍ਹਦੀ ਹਾਂ ਜਾਂ ਪੜ੍ਹਦਾ ਹਾਂ, ਹੈ ਨਾ? ਮੇਰੇ ਮਾਤਾ ਜੀ ਦਾ ਨਾਮ ਇਹ ਹੈ, ਮੇਰੇ ਪਿਤਾ ਜੀ ਦਾ ਨਾਮ ਇਹ ਹੈ। ਇਹ ਸਾਰੇ ਕੀ ਹੈ? ਇੰਟਰੋਡਕਸ਼ਨ। ਤੇ ਥੀਮਸ, ਕਿਸੇ ਵੀ ਅਲੱਗ-ਅਲੱਗ ਥੀਮਸ ਤੇ ਆਪਾਂ ਕੋਈ ਵੀ ਐਕਟੀਵਿਟੀ ਕਰ ਸਕਦੇ ਹਾਂ, ਠੀਕ ਹੈ? ਸੋ ਇਹ ਸੀ ਅੱਜ ਦੀਆਂ ਐਕਟੀਵਿਟੀਆਂ। ਹੁਣ ਅਸੀਂ ਕਰਾਂਗੇ ਗਿਆਨ ਵਿਗਿਆਨ ਦੀ ਗੱਲ। ਤੇ ਗਿਆਨ ਵਿਗਿਆਨ ਦੇ ਵਿੱਚ ਪਹਿਲਾ ਪ੍ਰਸ਼ਨ ਹੈ, ਸਾਹਿਬਜ਼ਾਦਿਆਂ ਦੇ ਦਾਦਾ ਜੀ ਕੌਣ ਹਨ? ਕੌਣ ਹਨ ਸਾਹਿਬਜ਼ਾਦਿਆਂ ਦੇ ਦਾਦਾ ਜੀ? ਸ੍ਰੀ ਗੁਰੂ ਤੇਗ ਬਹਾਦਰ ਜੀ। ਤੇ ਸਾਹਿਬਜ਼ਾਦਿਆਂ ਦੇ ਦਾਦੀ ਜੀ ਕੌਣ ਹਨ? ਮਾਤਾ ਗੁਜਰੀ ਜੀ। ਨੀਲੇ ਪਿਛੋਕੜ ਵਾਲੇ ਟ੍ਰੈਫਿਕ ਚਿੰਨ੍ਹਾਂ ਨੂੰ ਕੀ ਕਹਿੰਦੇ ਹਨ? ਉਹ ਵਾਲੇ ਟ੍ਰੈਫਿਕ ਚਿੰਨ੍ਹ ਜਿਨ੍ਹਾਂ ਦੇ ਪਿੱਛੇ ਨੀਲੇ ਬੈਕਗ੍ਰਾਉਂਡ ਹੁੰਦੀ ਹੈ, ਬਲੂ ਕਲਰ ਦੀ, ਉਹਨੂੰ ਕੀ ਕਹਿੰਦੇ ਆ? ਸੂਚਨਾਤਮਕ ਟ੍ਰੈਫਿਕ ਚਿੰਨ੍ਹ, ਠੀਕ ਹੈ, ਜਿਹਦੇ ਨਾਲ ਸਾਨੂੰ ਪਤਾ ਚੱਲਦਾ ਹੈ। ਹਿੰਦੀ ਭਾਸ਼ਾ ਦੀ ਲਿਪੀ ਕਿਹੜੀ ਹੈ? ਦੇਵਨਾਗਰੀ। ਔਰ ਪੰਜਾਬੀ ਭਾਸ਼ਾ ਦੀ ਕਿਹੜੀ ਲਿਪੀ ਸੀ? ਗੁਰਮੁਖੀ, ਅਸੀਂ ਕੱਲ੍ਹ ਕੀਤਾ ਸੀ। ਤਿਰੰਗੇ ਵਿੱਚ ਅਸ਼ੋਕ ਚੱਕਰ ਦਾ ਕੀ ਰੰਗ ਹੁੰਦਾ ਹੈ? ਨੀਲਾ। ਸੋ ਇਹ ਸੀ ਤੁਹਾਡੇ ਅੱਜ ਦੇ ਗਿਆਨ ਵਿਗਿਆਨ ਦੇ ਪ੍ਰਸ਼ਨ। ਤੇ ਆਓ ਹੁਣ ਬੁੱਝੀਏ ਬੁਝਾਰਤ। ਚਿੱਟੀ ਜਿਹੀ ਹੱਡੀ ਧਰਤੀ ਵਿੱਚ ਗੱਡੀ, ਚਿੱਟੀ ਜਿਹੀ ਹੱਡੀ ਧਰਤੀ ਵਿੱਚ ਗੱਡੀ, ਦੱਸੋ ਕੀ? ਦੱਸੋ ਦੱਸੋ। ਹਾਂਜੀ, ਮੂਲੀ। ਤੇ ਹੁਣ ਵੇਲਾ ਕਾਹਦਾ ਆ ਗਿਆ ਏ? Words for Practice ਦਾ, ਠੀਕ ਹੈ? ਤੇ ਪਹਿਲਾ ਵਰਡ ਹੈ ਸਮਾਲ। ਸਮਾਲ ਦਾ ਕੀ ਮਤਲਬ ਹੁੰਦਾ ਹੈ? ਛੋਟਾ ਜਿਹਾ, ਹੈ ਨਾ? ਬਿਲਕੁਲ ਨਿੱਕਾ ਜਿਹਾ, ਉਹ ਹੁੰਦਾ ਸਮਾਲ। ਦੂਸਰਾ ਵਰਡ ਹੈ ਲਾਰਜ। ਲਾਰਜ ਦਾ ਮਤਲਬ ਹੁੰਦਾ ਹੈ ਵੱਡਾ, ਠੀਕ ਹੈ? ਤੀਸਰਾ ਵਰਡ ਹੈ ਫਰੈਸ਼। ਫਰੈਸ਼ ਦਾ ਮਤਲਬ ਹੁੰਦਾ ਹੈ ਤਾਜ਼ਾ। ਔਰ ਚੌਥਾ ਵਰਡ ਹੈ ਸਟੇਲ। ਸਟੇਲ ਦਾ ਮਤਲਬ ਹੁੰਦਾ ਹੈ ਬਾਸੀ। ਜਿਵੇਂ ਕੱਲ੍ਹ ਦਾ ਬਣਿਆ ਹੋਇਆ ਖਾਣਾ ਸਵੇਰ ਨੂੰ ਕੀ ਹੋ ਜਾਏਗਾ? ਬਾਸੀ। ਜਿਵੇਂ ਦੇਖੋ, ਇਹ ਬ੍ਰੈਡ ਨੂੰ ਉੱਲੀ ਲੱਗੀ ਹੋਈ ਹੈ, ਕਿਉਂਕਿ ਇਹ ਬ੍ਰੈਡ ਕੀ ਹੈ? ਬਾਸੀ ਹੈ।
ਹੈ ਨਾ? ਡਰਟੀ, ਗੰਦਾ। ਦੇਖੋ, ਚਿੱਕੜ ਜੋ ਲੱਗਾ ਹੋਇਆ ਜਾਂ ਕੁਝ ਮਿੱਟੀ ਲੱਗੀ ਹੋਈ ਜਾਂ ਮੈਲ ਲੱਗੀ ਹੋਈ ਤੇ ਉਹ ਕੀ ਹੋ ਜਾਂਦਾ? ਗੰਦਾ। ਸੋ ਡਰਟੀ, ਗੰਦਾ। ਇੱਕ ਵਾਰੀ ਫੇਰ ਆਪਾਂ ਸਾਰੇ ਵਰਡਸ ਕਰ ਲੈਂਦੇ ਆ: small, large, fresh, stale, dirty. ਤੇ ਹੁਣ ਵਾਰੀ ਹੈ ਅੱਜ ਦੇ Tongue Twister ਦੀ। ਤੇ ਅੱਜ ਦਾ Tongue Twister ਕੀ ਹੈ, ਦੱਸੋ ਮੈਨੂੰ। Tongue Twister ਹੈ red lorry, yellow lorry, red lorry, yellow lorry, red lorry, yellow lorry. ਬੋਲੋ ਮੇਰੇ ਪਿੱਛੇ ਪਿੱਛੇ: red lorry, yellow lorry, red lorry, yellow lorry. So thank you, have a nice day, bye bye.